ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਅੱਜ ਦੇ ਵਲੌਗ ਦੇ ਵਿੱਚ ਸਭ ਦਾ ਸਵਾਗਤ ਆ। ਤਾਂ ਹਾਂਜੀ, ਅੱਜ ਦਾ ਵਲੌਗ ਆਪਣਾ ਜੀ ਕੁਛ ਇਸ ਤਰ੍ਹਾਂ ਦੀ ਆ, ਕਿਉਂਕਿ ਅੱਜ ਮਾਰਨਿੰਗ ਟਾਈਮ ਸਵੇਰ 4 ਵਜੇ ਜਿਹੜਾ ਆਪਣਾ ਘਰ ਦਾ ਥੋੜ੍ਹਾ ਜਿਹਾ ਲੈਂਟਰ ਸੀਗਾ ਹੈ ਨਾ, ਉਹ ਸਾਰਾ ਡਿੱਗ ਗਿਆ। ਕੁਛ ਕੁ ਤਾਂ ਕੋਠੇ ਦੇ ਉੱਤੇ ਡਿੱਗ ਗਿਆ ਹੈ ਨਾ, ਛੱਤ ਦੇ, ਕਿਉਂਕਿ ਚੁਬਾਰੇ ਦਾ ਲੈਂਟਰ ਡਿੱਗਿਆ ਏ। ਕੁਛ ਕੁ ਤਾਂ ਥੱਲੇ ਡਿੱਗ ਗਿਆ, ਕੁਛ ਕੁ ਪਿਛਲੇ ਵਿਹੜੇ ਵਿੱਚ ਡਿੱਗ ਗਿਆ ਅਤੇ ਕੁਛ ਕੁ ਛੱਤ ਦੇ ਉੱਤੇ ਹੀ ਡਿੱਗ ਗਿਆ। ਤਾਂ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਐਡੀਆਂ ਐਡੀਆਂ ਜਿਹੜੀਆਂ ਇੱਟਾਂ ਸੀ ਸਾਰੀਆਂ ਤਾਂ ਥੱਲੇ ਡਿੱਗ ਗਈਆਂ। ਸ਼ੁਕਰ ਆ ਹਜੇ ਵਾਹਿਗੁਰੂ ਜੀ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਸੁਬਾਹ ਦੇ 4 ਵਜੇ ਸੀ, ਕੋਈ ਉੱਠਿਆ ਵੀ ਨਹੀਂ ਸੀਗਾ ਹਜੇ। ਅਤੇ ਨਹੀਂ ਤਾਂ ਸ਼ਾਮ ਦੇ ਟਾਈਮ ਬੱਚੇ ਇੱਥੇ ਖੇਡਦੇ ਹੁੰਦੇ ਆ, ਆਂਢੀਆਂ ਗੁਆਂਢੀਆਂ ਦੇ ਵੀ ਜਵਾਕ ਆ ਜਾਂਦੇ ਆ ਵਿਹੜੇ ਵਿੱਚ ਖੇਡਣ ਦੇ ਵਾਸਤੇ। ਤਾਂ ਜੇਕਰ ਸ਼ਾਮ ਨੂੰ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਤਾਂ ਸ਼ਾਇਦ ਕੋਈ ਨੁਕਸਾਨ ਜ਼ਿਆਦਾ ਹੋ ਜਾਂਦਾ, ਪਰ ਸਵੇਰ ਦੇ ਟਾਈਮ ਹੋਈ ਆ ਤਾਂ ਇਹ ਸਾਨੂੰ ਪਤਾ ਲੱਗ ਗਿਆ ਸੀਗਾ, ਆਵਾਜ਼ ਬਹੁਤ ਤੇਜ਼ ਆਈ ਜਦੋਂ। ਤਾਂ ਅੱਜ ਆਪਣਾ ਸਾਰਾ ਜਿਹੜਾ ਜੀ ਆਹ ਲੈਂਟਰ ਜਿਹੜਾ ਆਪਣਾ ਪਾਟ ਗਿਆ ਏ, ਟੁੱਟ ਗਿਆ ਏ। ਤਾਂ ਹੁਣ ਜਿਹੜੀ ਉਹ ਸਾਈਡ ਆ, ਉਹ ਵਾਲੀ, ਇਹ ਵੀ ਹੁਣ ਡਿੱਗਦੀ ਸਾਨੂੰ ਨਜ਼ਰ ਆਉਂਦੀ ਆ, ਕਿਉਂਕਿ 3-4 ਦਿਨ ਜਿਹੜੇ ਆਹ ਸਾਰਾ ਬਨੇਰਾ ਵੀ ਵਧੀਆ ਪਾਇਆ ਹੋਇਆ ਸੀ, ਇਸ ਤਰ੍ਹਾਂ ਪਾਇਆ ਹੋਇਆ ਸੀ, ਇੱਦਾਂ ਜਿੱਦਾਂ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਪਾਇਆ ਹੋਇਆ ਸੀਗਾ। ਅਤੇ ਹੁਣ ਜਿਹੜਾ ਇਹ ਸਾਰਾ ਡਿੱਗ ਗਿਆ ਏ ਅਤੇ ਪੌੜੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਅਤੇ ਇੱਧਰੋਂ ਵੀ ਸਾਰਾ ਪਾਟ ਗਿਆ ਅਤੇ ਸਾਡੀ ਤਾਂ ਡਿਸ਼ ਵੀ ਜਿਹੜੀ ਵਿੱਚੇ ਡਿੱਗ ਗਈ, ਡਿਸ਼ ਵੀ ਟੀਵੀ ਵਾਲੀ ਵਿੱਚੇ ਚਲੀ ਗਈ ਆ ਅਤੇ ਬਹੁਤ ਜ਼ਿਆਦਾ ਨੁਕਸਾਨ ਹੋ ਆ ਵੇਖ ਸਕਦੇ ਹੋ। ਅਤੇ ਹੁਣ ਜਿਹੜਾ ਇੱਕੋ ਦਮ ਜਿਹੜਾ ਖਰਚੇ ਨੂੰ ਘਰ ਹੋ ਗਿਆ ਏ, ਜਦੋਂ ਭਾਰੀ ਇਹ ਸਮਾਨ ਸਾਰਾ ਛੱਤ ਦਾ ਇੱਧਰਲੀ ਛੱਤ 'ਤੇ ਡਿੱਗਿਆ, ਆਹ ਵਾਲੀ 'ਤੇ ਡਿੱਗਿਆ, ਤਾਂ ਇਹ ਵਾਲੀ ਛੱਤ 'ਤੇ ਵੀ ਜਿਹੜੀਆਂ ਬਹੁਤ ਸਾਰੀਆਂ ਤਰੇੜਾਂ ਆ ਗਈਆਂ ਏ। ਇੱਕ ਗੁੱਠ ਸਾਰੀ ਜ਼ਿਆਦਾ ਬੈਠ ਗਈ ਇਹਦੀ ਵੀ। ਤਾਂ ਹੁਣ ਆਪਾਂ ਨੂੰ ਜਿਹੜਾ ਇਹ ਸਾਰਾ ਢਾਉਣਾ ਪੈਣਾ ਏ, ਢਾਹ ਕੇ ਫਿਰ ਦੁਬਾਰਾ ਵਧੀਆ ਸ਼ੁਰੂਆਤ ਕਰਨੀ ਪੈਣੀ ਹੈ ਘਰ ਦੀ। ਪਰ ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਇਹ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਏ ਵੀ ਐਟ ਏ ਟਾਈਮ ਸਾਰੇ ਪੈਸੇ ਵਗੈਰਾ ਲਾਉਣੇ ਹੈ ਨਾ, ਹੈਂਡਲ ਕਰਨਾ ਸਾਰੀ ਸਿਚੁਏਸ਼ਨ ਨੂੰ। ਪਰ ਵਾਹਿਗੁਰੂ ਨੇ ਕਿਰਪਾ ਕੀਤੀ ਆ ਵੀ ਚਲੋ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ ਨਾ, ਤਾਂ ਚਲੋ ਹੌਲੀ ਹੌਲੀ ਇਹ ਵੀ ਘਰ ਦਾ ਵੀ ਸਾਰਾ ਕੁਛ ਹੈਂਡਲ ਹੋ ਜਾਊਗਾ। ਬਾਕੀ ਜਿੰਨਾ ਕੁ ਹੈ ਨਾ ਨੁਕਸਾਨ ਹੋਣਾ ਹੁੰਦਾ ਉਨਾ ਕੁ ਹੋ ਕੇ ਹੀ ਰਹਿੰਦਾ, ਭਾਵੇਂ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਤਾਂ ਇੱਧਰਲੇ ਪਾਸੇ ਜਿਹੜਾ ਬਨੇਰਾ ਸੀਗਾ ਅਤੇ ਉਹ ਸ਼ੁਕਰ ਕਰੋ ਕਿ ਇੱਥੇ ਰਸੋਈ 'ਤੇ ਨਹੀਂ ਆ ਕੇ ਡਿੱਗਿਆ। ਇੱਧਰਲੀ ਸਾਈਡ ਆਪਣੀ ਰਸੋਈ ਆ, ਇਹ ਬਾਲਿਆਂ ਵਾਲੀ ਆ ਪਰ, ਅਤੇ ਇਹਦੇ 'ਤੇ ਨਹੀਂ ਆ ਕੇ ਡਿੱਗਿਆ। ਜੇਕਰ ਇਹਦੇ 'ਤੇ ਆ ਕੇ ਡਿੱਗਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ, ਕਿਉਂਕਿ ਤੁਹਾਨੂੰ ਪਤਾ ਹੈ ਨਾ ਸਿਲੰਡਰ ਪਏ ਹੁੰਦੇ ਆਪਣੇ ਘਰਾਂ ਦੇ ਵਿੱਚ, ਸਿਲੰਡਰ ਹੋ ਸੀਗੇ ਅਤੇ ਬਾਕੀ ਬਾਲਿਆਂ ਵਾਲੀ ਛੱਤ ਸਾਰੀ ਟੁੱਟ ਜਾਣੀ ਸੀਗੀ ਅਤੇ ਏਸੀ ਦਾ ਜਿਹੜਾ ਆਹ ਆਊਟਡੋਰ ਆ, ਇਹ ਵੀ ਖਰਾਬ ਹੋ ਜਾਣਾ ਸੀਗਾ ਸਾਰਾ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਅੱਜ ਦੇ ਅੱਜ ਹੀ। ਤਾਂ ਸ਼ੁਕਰ ਆ ਵਾਹਿਗੁਰੂ ਦਾ ਵੀ ਜਿੰਨਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਬਾਕੀ ਬੱਚੇ ਠੀਕ ਆ, ਹੋਰ ਬਾਹਲਾ ਨੁਕਸਾਨ ਨਹੀਂ ਹੋਇਆ। ਤਾਂ ਅੱਜ ਹੜ੍ਹਾਂ ਦੇ ਕਰਕੇ ਸਾਰੇ ਜਾਣੇ ਹੈ ਨਾ ਆਪਦੇ ਘਰਾਂ ਦਾ ਧਿਆਨ ਰੱਖਿਆ ਕਰੋ ਵੀਰੇ, ਬਹੁਤ ਔਖਾ ਹੋ ਜਾਂਦਾ ਜਦੋਂ ਇਹੋ ਜਿਹਾ ਟਾਈਮ ਕੋਈ ਆਉਂਦਾ ਨਾ, ਤਾਂ ਵੀਰੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਅਤੇ ਬਾਕੀ ਆਪਣਾ ਵਿਹੜਾ ਜਿਹੜਾ ਉਹ ਕਾਫੀ ਵੱਡਾ ਏ, ਤਾਂ ਇੱਥੇ ਅਸੀਂ ਪਹਿਲਾਂ ਹੋਰ ਕੁਛ ਬਣਾਉਣ ਦਾ ਸੋਚਦੇ ਪਏ ਸੀਗੇ, ਕਿਉਂਕਿ ਹਾਂ ਆਪਾਂ ਇਸ ਵਿੱਚ ਤਾਂ ਗੱਲ ਕਰਦੇ ਪਏ ਹਾਂ ਕਿਉਂਕਿ ਜੋ ਆਪਾਂ ਸੋਚਦੇ ਹਾਂ ਉਹ ਨਹੀਂ ਹੁੰਦਾ, ਜੋ ਵਾਹਿਗੁਰੂ ਸੋਚਦਾ ਉਹ ਹੁੰਦਾ ਏ। ਤਾਂ ਆਹ ਜੇ ਆਪਾਂ ਰੇਤਾ ਸਟਾਇਆ ਸੀਗਾ, ਸੋਚਿਆ ਸੀ ਉੱਥੇ ਕੁਛ ਦੁਕਾਨਾਂ ਦੁਕੂਨਾਂ ਬਣਾ ਲਵਾਂਗੇ ਜਾਂ ਕੁਛ ਹੋਰ ਆਪਦਾ ਹੈ ਨਾ ਕੁਛ ਹੋਰ ਚੀਜ਼ ਚਲਾ ਲਵਾਂਗੇ। ਤੁਹਾਨੂੰ ਮੈਂ ਦੱਸਦੀ ਹੁੰਦੀ ਵੀ ਆਪਣਾ ਇਰਾਦਾ ਹੁੰਦਾ ਜਾਂ ਬੁਟੀਕ ਵਗੈਰਾ ਦਾ ਕੰਮ ਚਲਾਵਾਂਗੇ ਜਾਂ ਹੋਰ ਕੋਈ ਹੈ ਨਾ, ਆਪਾਂ ਆਪਦੀ ਵਿਉਂਤ ਨਾਲ ਕਰਦੇ ਹਾਂ ਸਾਰਾ। ਤਾਂ ਉੱਥੇ ਸਾਡਾ ਬਣਾਉਣ ਦਾ ਇਹੀ ਇਰਾਦਾ ਸੀਗਾ, ਪਰ ਹੁਣ ਸਾਨੂੰ ਫਾਈਨਲੀ ਇੱਥੇ ਕੁਛ ਆਪਦੇ ਰਹਿਣ ਵਾਸਤੇ ਬਣਾਉਣਾ ਪੈਣਾ ਗਾ, ਕਿਉਂਕਿ ਉਹ ਸਾਰਾ ਜਿਹੜਾ ਆਪਣਾ ਦੂਸਰਾ ਘਰ ਆ ਉਹਨੂੰ ਆਪਾਂ ਨੂੰ ਢਾਉਣਾ ਪੈਣਾ ਏ। ਇੱਥੇ ਆਪਾਂ ਇੱਕ ਅੱਧਾ ਹੈ ਨਾ ਕਮਰਾ ਪਾ ਕੇ ਆਪਦੀ ਰਿਹਾਇਸ਼ ਸ਼ੁਰੂ ਕਰ ਲਵਾਂਗੇ ਅਤੇ ਫਿਰ ਉਹ ਹੌਲੀ ਹੌਲੀ ਢਹਿੰਦਾ ਜਾਂ ਬਣਦਾ, ਜਦੋਂ ਵੀ ਵਾਹਿਗੁਰੂ ਨੇ ਪਹੁੰਚ ਪਾਈ ਤਾਂ ਆਪਾਂ ਉਹ ਜ਼ਰੂਰ ਕਰਾਂਗੇ। ਇਹ ਸਾਡੀ ਰਾਏ ਸੀ ਕਿ ਇੱਥੇ ਅਸੀਂ ਆਪਾਂ ਆਪਦਾ ਕੁਛ ਬਣਾ ਕੇ ਆਪਦਾ ਕੰਮ ਸ਼ੁਰੂ ਕਰਾਂਗੇ ਘਰ ਦੇ ਵਿੱਚ ਹੈ ਨਾ। ਮੈਂ ਘਰੇ ਫਰੀ ਹੁੰਦੀ ਹਾਂ ਤਾਂ ਮੈਂ ਕੋਈ ਕੰਮ ਸਟਾਰਟ ਕਰ ਲੂੰਗੀ। ਤਾਂ ਇਹ ਵਿਉਂਤ ਜਿਹੜੀ ਮੇਰੀ ਸੀਗੀ, ਪਰ ਵਾਹਿਗੁਰੂ ਨੇ ਸਭ ਕੁਛ ਪਾਸਾ ਬਦਲ ਕੇ ਰੱਖ ਦਿੱਤਾ। ਤਾਂ ਹੁਣ ਜੇ ਇੱਥੇ ਆਪਾਂ ਇੱਕ ਕਮਰਾ ਪਾ ਕੇ ਆਪਦਾ ਰਿਹਾਇਸ਼ ਸ਼ੁਰੂ ਕਰਾਂਗੇ ਤਾਂ ਫਿਰ, ਕਿਉਂਕਿ ਪਤਾ ਨਹੀਂ ਹੁੰਦਾ ਮਾੜੇ ਵਕਤ ਦਾ ਵੀ ਉਹ ਹੁਣ ਜਿਹੜੀਆਂ ਤਰੇੜਾਂ ਆ ਗਈਆਂ ਸਾਰਾ ਘਰ ਨਾ ਢਾਹ ਦੇਣ। ਇੱਥੇ ਸਾਡੇ ਪੁਰਾਣਾ ਵਰਾਂਡਾ ਪਾਇਆ ਹੁੰਦਾ ਸੀਗਾ, ਜਿਹਦੇ ਵਿੱਚ ਟਰੈਕਟਰ ਗੱਡੀ ਉੱਤੇ ਪੱਠੇ ਵਗੈਰਾ ਦਾ ਸਮਾਨ, ਜਿਵੇਂ ਪੁਰਾਣੇ ਟਾਈਮ 'ਚ ਪਸ਼ੂ ਰੱਖੇ ਹੁੰਦੇ ਸੀ ਮੰਮੀ ਹੋਣਾਂ ਦੇ, ਤਾਂ ਇਹ ਉਹ ਵਰਾਂਡਾ ਢਾਹ ਕੇ ਇੰਨਾ ਇੱਟ ਕੱਢੀ ਸੀਗੀ ਅਤੇ ਹੁਣ ਸੋਚਦੇ ਪਏ ਸੀ ਇਹ ਕੁਛ ਕਰਾਂਗੇ ਅਤੇ ਰੱਬ ਨੇ ਹੋਰ ਹੀ ਕੁਛ ਬਣਾ ਦਿੱਤਾ। ਚਲੋ ਕੋਈ ਗੱਲ ਨਹੀਂ, ਚਲੋ ਜੀ ਠੀਕ ਆ। ਅੱਜ ਸਾਡੇ ਪੁਰਾਣੇ ਘਰ ਦੀ ਲੁੱਕ ਵੇਖ ਸਕਦੇ ਹੋ ਤੁਸੀਂ, ਇਹ ਹਾਲਾਤ ਹੋ ਗਏ ਨੇ। ਵਾਹਿਗੁਰੂ ਮੀਂਹ ਸਾਰੇ ਥਾਂ 'ਤੇ ਬੰਦ ਕਰ ਦੇ, ਪਤਾ ਨਹੀਂ ਕਿੰਨੇ ਕੁ ਹੈ ਨਾ ਘਰ ਬੇਘਰ ਹੋ ਗਏ ਆ। ਤਾਂ ਅਰਦਾਸ ਕਰਿਓ ਵੀ ਜਿਹੜੇ ਇਹ ਮੀਂਹ ਦਾ ਪਾਣੀ ਆ, ਹੜ੍ਹਾਂ ਦਾ ਪਾਣੀ ਇਹ ਬੰਦ ਹੋ ਜਾਵੇ ਅਤੇ ਕਈਆਂ ਦੇ ਘਰ ਬਚ ਜਾਣ। ਕੋਈ ਨਹੀਂ, ਵਾਹਿਗੁਰੂ ਨੇ ਸਾਡੇ 'ਤੇ ਕਿਰਪਾ ਕੀਤੀ ਹੈ, ਸਾਡੀ ਫੈਮਿਲੀ ਸਾਰੀ ਠੀਕ ਠਾਕ ਆ, ਵਧੀਆ। ਪਰ ਹਰੇਕ ਕਿਸੇ ਦੇ ਹੈ ਨਾ ਇਹ ਹਾਲਾਤ ਨਹੀਂ ਹੁੰਦੇ ਗੇ ਅਤੇ ਪਰਮਾਤਮਾ ਹਰੇਕ ਕਿਤੇ ਸਰਬੱਤ ਦਾ ਭਲਾ ਕਰੇ ਹੈ ਨਾ। ਅਰਦਾਸ ਕਰੋ ਵੀ ਸਾਰੇ ਆਪਦੇ ਆਪਦੇ ਘਰਾਂ 'ਚ ਵਧੀਆ ਰਹਿਣ ਅਤੇ ਜੇ ਵਾਹਿਗੁਰੂ ਨੇ ਮਿਹਰ ਕੀਤੀ ਤਾਂ ਇਸੇ ਥਾਂ 'ਤੇ ਤੁਹਾਨੂੰ ਕੋਈ ਵਧੀਆ ਜਿਹਾ ਘਰ ਪੈਂਦਾ ਜ਼ਰੂਰ ਵਿਖਾਵਾਂਗੇ। ਤਾਂ ਧੰਨਵਾਦ ਆ ਸਾਰਿਆਂ ਦਾ, thank you. ਤਾਂ ਸਮਾਂ ਜਿਹੜਾ ਮਾੜਾ ਕਿਤੇ ਆ ਜਾਂਦਾ ਤਾਂ ਇਹ ਕਿਸੇ ਚੰਗੇ ਵਾਸਤੇ ਹੀ ਆਉਂਦਾ ਹੁੰਦਾ। ਜੇ ਕਹਿੰਦੇ ਹੁੰਦੇ ਨਾ ਵੀ ਮਾੜਾ ਸਮਾਂ ਵੀ ਲੰਘ ਜੂਗਾ ਅਤੇ ਚੰਗਾ ਸਮਾਂ ਵੀ ਆ ਜੂਗਾ, ਹੈ ਨਾ। ਅਤੇ ਜੇ ਕਹਿੰਦੇ ਨੇ ਜੇ ਚੰਗਾ ਸਮਾਂ ਨਹੀਂ ਰਿਹਾ ਤਾਂ ਮਾੜਾ ਵੀ ਕਿੰਨਾ ਕੁ ਚਿਰ ਖੜੂਗਾ। ਤਾਂ ਜੀ ਇਹ ਬਸ ਸਮਾਂ ਹੀ ਕੁਛ ਇਹੋ ਜਿਹਾ ਹੁੰਦਾ, ਚੰਗਾ ਮਾੜਾ ਆ ਜਾਂਦਾ ਹੈ ਇਨਸਾਨ 'ਤੇ, ਪਰ ਸਾਨੂੰ ਉਸ ਵਾਹਿਗੁਰੂ 'ਤੇ ਵਿਸ਼ਵਾਸ ਰੱਖਣਾ ਚਾਹੀਦਾ। Thank you ਜੀ ਸਾਰਿਆਂ ਦਾ, ਜਿੰਨੇ ਜਾਣੇ ਵੀ ਆਪਣੇ ਨਾਲ, ਹੈ ਨਾ, ਸਬਸਕ੍ਰਾਈਬ ਹੈਗੇ ਆਪਣੇ, thank you ਸਾਰਿਆਂ ਦਾ। ਅਤੇ ਸਪੋਰਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਤੇ ਆਪਦੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਜੇਕਰ ਤੁਹਾਨੂੰ ਸਾਡੇ ਵਲੋਗ ਚੰਗੇ ਲੱਗਦੇ ਆ ਤਾਂ। ਧੰਨਵਾਦ ਜੀ ਸਾਰਿਆਂ ਦਾ, thank you ਬਹੁਤ ਬਹੁਤ।